ਸਲੋਕ ਮਹੱਲਾ ਤੀਜਾ। ਹਉਮੈ ਜਲਤੇ ਜਲ ਮੋਏ ਭ੍ਰਮ ਆਏ ਦੂਜਾ ਭਾਏ। ਪੂਰਾ ਸਤਿਗੁਰ ਰਾਖ ਲਿਏ ਆਪਣੈ ਪੰਨੈ ਪਾਏ। ਹਉਮੈ ਜਲਤੇ ਜਲ ਮੋਏ ਭ੍ਰਮ ਆਏ ਦੂਜੈ ਭਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਵਾਰ ਦੀ ਦੂਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਛੇ ਸੌ ਤਰਤਾਲੀ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਉਮੈ ਜਲ ਤੇ ਜਲ ਮੋਏ, ਅਰਥਾਤ ਕਿ ਹਉਮੈ ਅਥਵਾ ਅਹੰਕਾਰ ਦੇ ਵਿੱਚ ਸੜਦੇ ਹੋਏ ਸੜ ਮਰੇ। ਔਰ ਭ੍ਰਮ ਆਏ ਦੂਜਾ ਭਾਇ, ਅਰਥਾਤ ਕਿ ਦੂਜ ਭਾਵ ਦੇ ਵਿੱਚ ਗਲਤਾਨ ਹੋ ਕੇ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚੋਂ ਭਰਮ ਭਰਮ ਕੇ ਹੁਣ ਅਸੀਂ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਆਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਪੂਰਾ ਸਤਿਗੁਰ ਰਾਖ ਲਿਏ ਆਪਣੇ ਪੰਨੇ ਪਾਏ। ਪੂਰਾ ਸਤਿਗੁਰ ਰਾਖ ਲਈਏ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੀ ਰੱਖਿਆ ਕਰਨੀ ਕੀਤੀ ਹੈ। ਕਿਵੇਂ? ਕਹਿੰਦੇ ਆਪਣਾ ਪੰਨਾ ਪਾਏ, ਆਪਣੀ ਵਹੀ ਦੇ ਪੰਨੇ ਤੇ ਪਾ ਕੇ, ਭਾਵ ਕੇ ਆਪਣੀ ਵਹੀ ਦੇ ਖਾਤੇ ਦੇ ਉੱਪਰ ਲਿਖ ਕੇ ਸਾਨੂੰ ਆਪਣੇ ਬਣਾ ਕੇ ਪਾਤਸ਼ਾਹ ਜੀ ਨੇ ਸਾਡੀ ਰਾਖੀ ਕਰਨੀ ਕੀਤੀ। ਕਹਿੰਦੇ ਇਹੋ ਜਗ ਜਲਤਾ ਨਦਰੀ ਆਇਆ ਗੁਰ ਕੈ ਸ਼ਬਦ ਸੁਭਾਏ। ਇਹੋ ਜਗ ਜਲਤਾ ਨਦਰੀ ਆਇਆ, ਤੇ ਮਹਾਰਾਜ ਕਹਿੰਦੇ ਹੁਣ ਇਹ ਸਾਰਾ ਜਗਤ ਮਾਇਆ ਰੂਪੀ ਅੱਗ ਦੇ ਵਿੱਚ ਸੜਦਾ ਹੋਇਆ ਨਦਰੀ ਆਇਆ ਹੈ, ਸਾਨੂੰ ਦਿਸ ਆਇਆ ਹੈ। ਕਿਵੇਂ ਦਿਸਿਆ? ਕਹਿੰਦੇ ਗੁਰ ਕੈ ਸ਼ਬਦ ਸੁਭਾਏ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਪ੍ਰੇਮ ਦੇ ਸਦਕਾ। ਕਹਿੰਦੇ ਸ਼ਬਦ ਰਤੇ ਸੇ ਸੀਤਲ ਪਏ ਨਾਨਕ ਸੱਚ ਕਮਾਏ। ਸ਼ਬਦ ਰਤੇ ਸੇ ਸੀਤਲ ਪਏ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਰੰਗੇ ਗਏ, ਸੇ ਸੀਤਲ ਭਏ, ਮਹਾਰਾਜ ਕਹਿੰਦੇ ਉਹ ਠੰਡੇ ਠਾਰ ਹੋ ਗਏ, ਉਹਨਾਂ ਦੇ ਹਿਰਦੇ ਦੇ ਵਿੱਚ ਠੰਡ ਪਈ। ਨਾਨਕ ਸੱਚ ਕਮਾਏ, ਅਰਥਾਤ ਕੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹਨਾਂ ਨੇ ਨਾਮ ਰੂਪੀ ਸੱਚੀ ਕਾਰ ਨੂੰ ਕਮਾਉਣਾ ਕੀਤਾ ਹੈ। ਸੋ ਅਗਲੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ ਧੰਨ ਜਨਮ ਪਰਵਾਣਾ।
ਜਿਨਾ ਸਤਿਗੁਰ ਜੀਵਦਿਆ ਮੋਇਆ ਨਾ ਵਿਸਰੈ ਸੇਈ ਪੁਰਖ ਸੁਜਾਨ। ਸਫਲਿਓ ਸਤਿਗੁਰ ਸੇਵਿਆ। ਮਹਾਰਾਜ ਕਹਿੰਦੇ ਫਲੀਭੂਤ ਹੋਇਓ ਗੁਰਮੁਖ ਗੁਰੂ ਪਿਆਰੇ, ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕੀਤਾ ਹੈ। ਔਰ ਧੰਨ ਜਨਮ ਪਰਵਾਨ, ਮਹਾਰਾਜ ਕਹਿੰਦੇ ਧੰਨਤਾ ਯੋਗ ਨੇ ਉਹ ਗੁਰਮੁਖ ਗੁਰੂ ਪਿਆਰੇ, ਉਹਨਾਂ ਦਾ ਜਨਮ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ, ਕਬੂਲ ਹੈ। ਕਹਿੰਦੇ ਜਿਨਾ ਸਤਿਗੁਰ ਜੀਵਦਿਆ ਮੋਇਆ ਨਾ ਵਿਸਰੈ ਸੇਈ ਪੁਰਖ ਸੁਜਾਨ। ਜਿਨਾ ਸਤਿਗੁਰ ਜੀਵਦਿਆ ਮੋਇਆ ਨਾ ਵਿਸਰੈ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਜੀਵਦਿਆਂ ਅਥਵਾ ਮੋਇਆ ਹੋਇਆਂ ਨੂੰ ਵੀ ਸਤਿਗੁਰੂ ਪਾਤਸ਼ਾਹ ਵਿਸਰਦਾ ਨਹੀਂ। ਸੇਈ ਪੁਰਖ ਸੁਜਾਨ, ਮਹਾਰਾਜ ਕਹਿੰਦੇ ਉਹ ਜਾਣੀ ਜਾਣ ਪੁਰਖ ਹਨ। ਕਹਿੰਦੇ ਕੁਲ ਉਧਾਰੇ ਆਪਣਾ ਸੋ ਜਨ ਹੋਵੈ ਪਰਵਾਣ। ਕੁਲ ਉਧਾਰੇ ਆਪਣਾ, ਉਹ ਆਪਣੀ ਸਾਰੀ ਕੁਲ ਦਾ ਉਧਾਰ ਕਰ ਲੈਂਦੇ ਨੇ, ਪਾਰ ਉਤਾਰਾ ਕਰ ਲੈਂਦੇ ਹਨ। ਸੋ ਜਨ ਹੋਇਆ ਪ੍ਰਵਾਨ, ਉਹ ਜਨ ਅਥਵਾ ਹਰੀ ਦੇ ਦਾਸ ਪਾਤਸ਼ਾਹ ਜੀ ਨੂੰ ਪ੍ਰਵਾਨ ਹੋ ਜਾਂਦੇ ਨੇ, ਕਬੂਲ ਹੋ ਜਾਂਦੇ ਹਨ। ਕਹਿੰਦੇ ਗੁਰਮੁਖੇ ਮੋਏ ਜੀਵਦੇ ਪਰਵਾਣ ਹੈ, ਮਨਮੁਖ ਜਨਮ ਮਰਾਹੇ। ਨਾਨਕ ਮੋਏ ਨਾ ਆਖੀਐ ਜੇ ਗੁਰ ਕੈ ਸ਼ਬਦ ਸਮਾਹੇ। ਗੁਰਮੁਖੇ ਮੋਏ ਜੀਵਦੇ ਪਰਵਾਣ ਹੈ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਮਹਾਰਾਜ ਕਹਿੰਦੇ ਉਹ ਤੇ ਚਾਹੇ ਮਰੇ ਹੋਏ ਨੇ ਚਾਹੇ ਜੀਵਦੇ ਨੇ, ਪਾਤਸ਼ਾਹ ਨੂੰ ਪ੍ਰਵਾਨ ਹੀ ਪ੍ਰਵਾਨ ਨੇ, ਕਬੂਲ ਹੀ ਕਬੂਲ ਹਨ। ਪਰੰਤੂ ਜਿਹੜੇ ਮਨਮੁਖ ਨੇ ਨਾ, ਮਹਾਰਾਜ ਕਹਿੰਦੇ ਮਨਮੁਖ ਜਨਮ ਮਰਾਹੇ, ਭਾਈ ਜਿਹੜੇ ਆਪ ਹੁਦਰੇ ਨਗੁਰੇ ਜਾਂ ਭੁੱਲੜ ਨੇ ਉਹ ਜੰਮਦੇ ਮਰਦੇ ਰਹਿੰਦੇ ਹਨ। ਕਹਿੰਦੇ ਨਾਨਕ ਮੋਏ ਨਾ ਆਖੀਐ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਕਦੇ ਵੀ ਮੋਏ ਨਹੀਂ ਆਖਣਾ ਚਾਹੀਏ। ਕਿ ਇਹਨਾਂ ਨੂੰ ਜੇ ਗੁਰ ਕੈ ਸ਼ਬਦ ਸਮਾਹੇ, ਜਿਹੜੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਕਮਾਉਂਦੇ ਹੋਏ ਗੁਰੂ ਮਹਾਰਾਜ ਜੀਆਂ ਦੇ ਸਰੂਪ ਦੇ ਵਿੱਚ ਸਮਾ ਜਾਂਦੇ ਹਨ, ਲੀਨ ਹੋ ਜਾਂਦੇ ਹਨ। ਸੋ ਵਾਰ ਦੀ ਦੂਸਰੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ, ਸਤ ਸੰਗਤ ਸਾਧੂ ਲਗ ਹਰ ਨਾਮ ਸਮਾਈਐ। ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ। ਉਹ ਜਿਹੜਾ ਹਰੀ ਹੈ ਮਹਾਰਾਜ ਕਹਿੰਦੇ ਪੁਰਖ ਇੱਕ ਰਸ ਵਿਆਪਕ ਹੈ, ਅਕਾਲ ਪੁਰਖ ਵਾਹਿਗੁਰੂ। ਨਿਰੰਜਨ ਅਰਥਾਤ ਮਾਇਆ ਜਾਂ ਕਾਲਖ ਤੋਂ ਰਹਿਤ ਹੈ, ਦਾਗ ਤੋਂ ਰਹਿਤ ਹੈ। ਉਸ ਦੀ ਸੇਵਾ ਅਥਵਾ ਸਿਮਰਨ ਕਰਕੇ ਹਰ ਨਾਮ ਧਿਆਈਐ, ਉਹ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰੀਏ ਭਾਈ। ਕਹਿੰਦੇ ਸਤ ਸੰਗਤ ਸਾਧੂ ਲਗ ਹਰ ਨਾਮ ਸਮਾਈਐ।
ਸਾਧੂਆਂ ਦੀ ਸੱਚੀ ਸੰਗਤ ਦੇ ਨਾਲ ਲੱਗ ਕੇ ਮਹਾਰਾਜ ਕਹਿੰਦੇ ਹਰਿ ਨਾਮ ਸਮਾਈਐ। ਹਰੀ ਪਰਮੇਸ਼ਰ ਦੇ ਨਾਮ ਸਦਕਾ ਹਰੀ ਦੇ ਚਰਨਾਂ 'ਚ ਸਮਾਉਣਾ ਕਰੀਏ, ਲੀਨ ਹੋਣਾ ਕਰੀਏ। ਕਹਿੰਦੇ ਹਰ ਤੇਰੀ ਵੱਡੀ ਕਾਰ ਮੈਂ ਮੂਰਖ ਲਾਈਐ। ਹੇ ਹਰੀ ਪਰਮੇਸ਼ਰ ਜੀ, ਤੁਹਾਡੀ ਭਗਤੀ ਰੂਪੀ ਕਾਰ ਹੀ ਸਾਰਿਆਂ ਤੋਂ ਵੱਡੀ ਹੈ, ਮੈਂ ਮੂਰਖ ਲਾਈਐ ਤੇ ਮੈਨੂੰ ਮੂਰਖ ਨੂੰ ਆਪਣੀ ਭਗਤੀ ਵਾਲੀ ਕਾਰ ਦੇ ਵਿੱਚ ਲਾਉਣਾ ਕਰੋ ਜੀ। ਕਹਿੰਦੇ ਹਉ ਗੋਲਾ ਲਾਲਾ ਤੁਧ ਮੈਂ ਹੁਕਮ ਫਰਮਾਈਐ। ਹਉ ਗੋਲਾ ਲਾਲਾ ਤੁਧ, ਹੇ ਹਰੀ ਪਰਮੇਸ਼ਰ ਜੀ, ਮੈਂ ਤੁਹਾਡਾ ਗੋਲਾ ਹਾਂ, ਤੁਹਾਡਾ ਲਾਲਾ ਹਾਂ। ਲਾਲਾ ਵੀ ਗੋਲੇ ਨੂੰ ਕਹਿੰਦੇ ਨੇ, ਗੁਲਾਮ ਨੂੰ ਕਹਿੰਦੇ ਹਨ। ਮੈਂ ਹੁਕਮ ਫਰਮਾਈਐ ਤਾਂ ਮੈਨੂੰ ਆਪਣਾ ਹੁਕਮ ਫਰਮਾਉਣਾ ਕਰੋ, ਮੈਨੂੰ ਆਪਣੀ ਆਗਿਆ ਕਰਨੀ ਕਰੋ ਜੀ। ਕਹਿੰਦੇ ਹਉ ਗੁਰਮੁਖੇ ਕਾਰ ਕਮਾਵਾਂ ਜੈ ਗੁਰ ਸਮਝਾਈਐ। ਹਉ ਗੁਰਮੁਖੇ ਕਾਰ ਕਮਾਵਾਂ, ਤੇ ਮੈਂ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਗੁਰੂ ਪਾਤਸ਼ਾਹ ਦੀ ਭਗਤੀ ਵਾਲੀ ਕਾਰ ਕਮਾਉਣੀ ਕਰਾਂ। ਜੇ ਗੁਰ ਸਮਝਾਈਐ, ਜੇਕਰ ਗੁਰੂ ਮਹਾਰਾਜ ਤੋਂ ਉੱਠ ਕੇ ਮੈਨੂੰ ਸਮਝਾਉਣਾ ਕਰਨ ਤਾਂ। ਸੋ ਅੱਗੋਂ ਤੀਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆ ਸੋ। ਮੋਹ ਠਗੌਲੀ ਪਾਈਅਨ ਵਿਸਰਿਆ ਗੁਣ ਤਾਸ। ਪੂਰਬ ਲਿਖਿਆ ਕਮਾਵਣਾ, ਅਰਥਾਤ ਕਿ ਸਾਰੇ ਜੀਵ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਿਹੜੀ ਲਿਖਤ ਪਈ ਹੈ ਉਸ ਦੇ ਅਨੁਸਾਰ ਹੀ ਕਰਮਾਂ ਨੂੰ ਕਮਾਉਣਾ ਕਰਦੇ ਹਨ। ਜੇ ਕਰਤਾ ਆਪ ਲਿਖਿਆਸ, ਜਿਹੜੀ ਕਿਰਤ, ਜਿਹੜੇ ਲੇਖ, ਜਿਹੜੇ ਭਾਗ ਕਰਤੇ ਪੁਰਖ ਨੇ ਆਪ ਜੀਵਾਂ ਦੇ ਮਸਤਕ ਦੇ ਵਿੱਚ ਲਿਖੇ ਹੋਏ ਹਨ। ਕਹਿੰਦੇ ਮੋਹ ਠਗੌਲੀ ਪਾਈਅਨ ਵਿਸਰਿਆ ਗੁਣ ਤਾਸ। ਮੋਹ ਠਗੌਲੀ ਪਾਈਅਨ ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੋਗ ਪਦਾਰਥਾਂ ਦੇ ਵਿੱਚ ਮਾਇਆ ਦੀ ਮੋਹ ਰੂਪੀ ਠਗੌਲੀ ਪਾਈ ਹੈ, ਠੱਗ ਮੂਰੀ ਬੂਟੀ ਪਾਈ ਹੈ। ਸੋ ਇਸੇ ਕਰਕੇ ਇਹ ਜੀਵਾਂ ਨੂੰ ਗੁਣਾਂ ਦਾ ਖਜ਼ਾਨਾ ਅਕਾਲ ਪੁਰਖ ਵਾਹਿਗੁਰੂ ਵਿਸਰ ਚੁੱਕਾ ਹੈ। ਕਹਿੰਦੇ ਮਤ ਜਾਣੋ ਜਗ ਜੀਵਦਾ ਦੂਜਾ ਪਾਏ ਮੋਇ ਆਸ। ਮਤ ਜਾਣੋ ਜਗ ਜੀਵਦਾ, ਮਤਾ ਇਹ ਨਾ ਜਾਣਿਓ ਕਿ ਜਗਤ ਜੀਵਦਾ ਹੈ ਜਾਂ ਜੱਗ ਦੇ ਜੀਵ ਜਿਉਂਦੇ ਹਨ। ਇਹ ਤਾਂ ਮਹਾਰਾਜ ਕਹਿੰਦੇ ਦੂਜਾ ਪਾਏ ਮੋਇ ਆਸ, ਦੂਜ ਭਾਵ ਚ ਗਲਤਾਨ ਹੋਣ ਦੇ ਨਾਤੇ ਮਰੇ ਹੋਏ ਹਨ। ਕਹਿੰਦੇ ਜਿਨੇ ਗੁਰਮੁਖ ਨਾਮ ਨ ਚੇਤਿਓ ਸੇ ਮਹਿਣ ਨ ਮਿਲਨੀ ਪਾਸ।
ਜਿਨੇ ਗੁਰਮੁਖੇ ਨਾਮ ਨਾ ਚੇਤਿਓ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਨਾ ਕੀਤਾ, ਸੇ ਬਹਿਣ ਨਾ ਮਿਲਣੀ ਪਾਸ, ਉਹਨਾਂ ਨੂੰ ਗੁਰ ਪਰਮੇਸ਼ਰ ਜੀ ਦੇ ਕੋਲ ਬਹਿਣਾ ਨਸੀਬ ਨਹੀਂ ਹੁੰਦਾ। ਕਹਿੰਦੇ ਦੁੱਖ ਲੱਗਾ ਬਹੁ ਅਤਿ ਘਣਾ, ਪੁੱਤ ਕਲਤ ਨਾ ਸਾਥ ਕੋਈ ਜਾਸ। ਦੁੱਖ ਲੱਗਾ ਬਹੁ ਅਤਿ ਘਣਾ, ਉਹਨਾਂ ਨੂੰ ਬਹੁਤ ਜ਼ਿਆਦਾ ਬੜਾ ਸੰਘਣਾ ਦੁੱਖ ਲੱਗਦਾ ਹੈ। ਪੁੱਤ ਕਲਤ ਨਾ ਸਾਥ ਕੋਈ ਜਾਸ, ਤੇ ਫਿਰ ਮਹਾਰਾਜ ਕਹਿੰਦੇ ਕੋਈ ਪੁੱਤਰ ਜਾਂ ਇਸਤਰੀ ਵਗੈਰਾ ਕੋਈ ਕਰੀਬੀ ਸਕਾ ਸੰਬੰਧੀ ਵੀ ਨਾਲ ਨਹੀਂ ਜਾਂਦਾ। ਕਹਿੰਦੇ ਲੋਕਾਂ ਵਿੱਚ ਮੂੰਹ ਕਾਲਾ ਹੋਆ, ਅੰਦਰ ਉੱਭੇ ਸਾਸ। ਤੇ ਬਾਹਰ ਲੋਕਾਂ ਦੇ ਵਿੱਚ ਵੀ ਉਸ ਮਨਮੁਖ ਦਾ ਮੂੰਹ ਕਾਲਾ ਹੋ ਜਾਂਦਾ ਹੈ, ਉਸ ਨੂੰ ਸ਼ਰਮਸਾਰ ਹੋਣਾ ਪੈਂਦਾ ਹੈ। ਅਤੇ ਅੰਦਰ ਵੀ ਮਹਾਰਾਜ ਕਹਿੰਦੇ ਉਹ ਖਿੱਚ ਖਿੱਚ ਕੇ ਸਾਹ ਲੈਂਦਾ ਹੈ, ਅੰਦਰ ਉੱਭੇ ਸਾਸ। ਕਹਿੰਦੇ ਮਨਮੁਖਾਂ ਨੂੰ ਕੋ ਨਾ ਵਿਸਹੇ, ਚੁੱਕ ਗਿਆ ਵੇਸਾਸ। ਤੇ ਫਿਰ ਇਹੋ ਜਿਹੇ ਮਨਮੁਖਾਂ ਦੇ ਉੱਪਰ, ਨਿਗੁਰਿਆਂ ਦੇ ਉੱਪਰ ਕੋਈ ਵੀ ਵਸਾਹ ਨਹੀਂ ਕਰਦਾ, ਯਕੀਨ ਭਰੋਸਾ ਨਹੀਂ ਕਰਦਾ। ਚੁੱਕ ਗਿਆ ਵੇਸਾਸ, ਤੇ ਲੋਕਾਂ ਦੇ ਮਨ ਤੋਂ ਉਹਨਾਂ ਦਾ ਯਕੀਨ ਭਰੋਸਾ ਚੁੱਕਿਆ ਜਾਂਦਾ, ਪ੍ਰਤੀਤੀ ਉੱਠ ਜਾਂਦੀ ਹੈ। ਕਹਿੰਦੇ ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨ ਅੰਤਰ ਨਾਮ ਨਿਵਾਸ। ਨਾਨਕ ਗੁਰਮੁਖਾਂ ਨੂੰ ਸੁਖ ਅਗਲਾ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਬਹੁਤ ਵੱਡਾ ਸੁੱਖ ਨਸੀਬ ਹੁੰਦਾ ਹੈ। ਕਿਹਨਾਂ ਨੂੰ? ਜਿਨ੍ਹਾਂ ਅੰਤਰ ਨਾਮ ਨਿਵਾਸ, ਜਿਨ੍ਹਾਂ ਦੇ ਅੰਦਰ ਉਹ ਹਰੀ ਪਰਮੇਸ਼ਰ ਜੀ ਦਾ ਨਾਮ ਨਿਵਾਸ ਕਰ ਲੈਂਦਾ ਹੈ। ਸੋ ਅੱਗੋਂ ਆਪਣੇ ਅਗਲੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ ਜੇ ਗੁਰਮੁਖ ਮਿਲੈ ਸੁਭਾਏ, ਸਤਿਗੁਰ ਕਾ ਭਾਣਾ ਅਨਦਿਨ ਕਰਹਿ, ਸੇ ਸੱਚ ਰਹੇ ਸਮਾਏ। ਸੇ ਸੈਣ ਸੇ ਸੱਜਣਾ, ਮਹਾਰਾਜ ਕਹਿੰਦੇ ਉਹੀ ਸਾਡੇ ਸੰਬੰਧੀ ਹਨ ਤੇ ਉਹੀ ਸਾਡੇ ਸੱਜਣ ਅਥਵਾ ਮਿੱਤਰ ਹਨ। ਕਿਹੜੇ? ਜੇ ਗੁਰਮੁਖ ਮਿਲੈ ਸੁਭਾਏ, ਜਿਹੜੇ ਮਹਾਰਾਜ ਕਹਿੰਦੇ ਗੁਰੂ ਮਹਾਰਾਜਾਂ ਦੇ ਅਨੁਸਾਰੀ ਹੋ ਕੇ ਪ੍ਰੇਮ ਸਹਿਤ ਮਿਲਣਾ ਕਰਦੇ ਹਨ। ਕਹਿੰਦੇ ਸਤਿਗੁਰ ਕਾ ਭਾਣਾ ਅਨਦਿਨ ਕਰਹਿ, ਸੇ ਸੱਚ ਰਹੇ ਸਮਾਏ। ਸਤਿਗੁਰ ਕਾ ਭਾਣਾ ਅਨਦਿਨ ਕਰਹਿ, ਜਿਹੜੇ ਗੁਰਮੁਖ ਗੁਰੂ ਪਿਆਰੇ ਰਾਤ ਦਿਨ ਸਤਿਗੁਰੂ ਪਾਤਸ਼ਾਹ ਜੀਆਂ ਦੇ ਭਾਣੇ ਅਨੁਸਾਰ ਜੀਵਨ ਬਤੀਤ ਕਰਨਾ ਕਰਦੇ ਹਨ, ਭਾਣੇ ਨੂੰ ਮੰਨਣਾ ਕਰਦੇ ਹਨ। ਸੇ ਸੱਚ ਰਹੇ ਸਮਾਇਓ, ਸਤ ਸਰੂਪ ਪਰਮੇਸ਼ਰ ਅਥਵਾ ਉਸ ਦੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ, ਲੀਨ ਰਹਿੰਦੇ ਹਨ। ਕਹਿੰਦੇ ਦੂਜਾ ਪਾਏ ਲੱਗੇ ਸੇ ਸੱਜਣ ਨਾ ਆਖੀਐ, ਜੇ ਅਭਿਮਾਨ ਕਰੈ ਵੇਕਾਰ।
ਤੇ ਜਿਹੜੇ ਦੂਜ ਭਾਵ ਦੇ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਕਦੇ ਵੀ ਸੱਜਣ ਨਹੀਂ ਆਖਿਆ ਜਾਂਦਾ। ਜੇ ਅਭਿਮਾਨ ਕਰੈ ਵਿਕਾਰ, ਜਿਹੜੇ ਅਭਿਮਾਨ ਅਥਵਾ ਘਮੰਡ ਜਾਂ ਗਰੂਰ ਦੇ ਵਿੱਚ ਗਲਤਾਨ ਹੋ ਕੇ ਵਿਕਾਰਾਂ ਨੂੰ ਕਮਾਉਣਾ ਕਰਦੇ ਹਨ। ਕਹਿੰਦੇ ਮਨਮੁਖ ਆਪ ਸੁਆਰਥੀ ਕਾਰਜ ਨਾ ਸਕੈ ਸਵਾਰ। ਮਨਮੁਖ ਆਪ ਸੁਆਰਥੀ, ਮਹਾਰਾਜ ਕਹਿੰਦੇ ਉਹ ਮਨਮੁਖ ਨਗੋਰੇ ਜਾਂ ਭੁੱਲੜ, ਉਹ ਆਪ ਹੁਦਰੇ ਮਹਾਰਾਜ ਕਹਿੰਦੇ ਸੁਆਰਥੀ ਨੇ, ਖੁਦ ਗਰਜ ਨੇ, ਮਤਲਬ ਪ੍ਰਸਤ ਹਨ। ਕਾਰਜ ਨਾ ਸਕੈ ਸਵਾਰ, ਉਹ ਕੋਈ ਵੀ ਕਾਰਜ ਸੰਵਾਰ ਨਹੀਂ ਸਕਦੇ। ਕਹਿੰਦੇ ਨਾਨਕ ਪੂਰਬ ਲਿਖਿਆ ਕਮਾਵਣਾ ਕੋਇ ਨ ਮੇਟਣ ਹਾਰ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਪੂਰਬ ਲਿਖਿਆ ਕਮਾਵਣਾ, ਅਰਥਾਤ ਕਿ ਅਸਲ ਦੇ ਵਿੱਚ ਪੂਰਬਲੇ ਕਰਮਾਂ ਮੁਤਾਬਕ ਜਿਹੜੀ ਲਿਖਤ ਪਈ ਆ ਉਹਦੇ ਅਨੁਸਾਰ ਹੀ ਕਰਮਾਂ ਨੂੰ ਕਮਾਉਣਾ ਕਰਦੇ ਹਨ। ਔਰ ਕੋਈ ਨਾ ਮੇਟਣ ਹਾਰ, ਉਹਨਾਂ ਦੀ ਕਿਰਤ ਨੂੰ ਮੇਟਣ ਦੇ ਸਮਰੱਥ ਵੀ ਕੋਈ ਨਹੀਂ, ਭਾਵ ਕਿ ਉਹਨਾਂ ਨੂੰ ਆਪਣੀ ਕਿਰਤ ਹੰਡਾਉਣੀ ਹੀ ਪੈਂਦੀ ਹੈ। ਸੋ ਗਵਾਰ ਦੀ ਤੀਸਰੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤੁਧ ਆਪੇ ਜਗਤ ਉਪਾਏ ਕੈ ਆਪ ਖੇਲ ਰਚਾਇਆ। ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ। ਤੁਧ ਆਪੇ ਜਗਤ ਉਪਾਏ ਕੈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਜਗਤ ਨੂੰ ਉਤਪੰਨ ਕਰਕੇ, ਪੈਦਾ ਕਰਕੇ ਸੰਸਾਰ ਨੂੰ ਆਪ ਖੇਲ ਰਚਾਇਆ, ਮਾਨੋ ਆਪ ਹੀ ਇੱਕ ਵੱਡਾ ਖੇਲ ਰਚਿਆ ਹੋਇਆ ਹੈ। ਕਹਿੰਦੇ ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ। ਤੇ ਮਾਇਆ ਦੇ ਤਿੰਨ ਵੱਡੇ ਗੁਣ ਰਜੋ ਗੁਣ, ਤਮੋ ਗੁਣ, ਸਤੋ ਗੁਣ ਆਦਿ ਤੁਸੀਂ ਆਪ ਹੀ ਸਿਰਜੇ ਹੋਏ ਹਨ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਮਾਇਆ ਮੋਹ ਵਧਾਇਆ, ਅਰਥਾਤ ਕਿ ਜੀਵਾਂ ਦੇ ਮਨਾਂ 'ਚ ਮਾਇਆ ਦਾ ਮੋਹ ਵਧਾ ਦਿੱਤਾ ਹੈ। ਕਹਿੰਦੇ ਵਿੱਚ ਹਉਮੈ ਲੇਖਾ ਮੰਗੀਐ ਫਿਰ ਆਵੈ ਜਾਇਆ। ਹਉਮੈ ਦੇ ਵਿੱਚ ਗਲਤਾਨ ਹੋਣ ਦੇ ਨਾਤੇ ਜੀਵਾਂ ਦੇ ਕੋਲੋਂ ਲੇਖਾ ਜੋਖਾ ਮੰਗਿਆ ਜਾਂਦਾ ਹੈ, ਹਿਸਾਬ ਕਿਤਾਬ ਮੰਗਿਆ ਜਾਂਦਾ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਵੈ ਜਾਇਆ, ਤੇ ਜਿਹੜੇ ਜੀਵ ਨੇ ਆਉਂਦੇ ਜਾਂਦੇ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਹਨ। ਕਹਿੰਦੇ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ। ਜਿਨ੍ਹਾਂ ਤੇ ਉਹ ਹਰੀ ਪਰਮੇਸ਼ਰ ਜੀ ਆਪ ਆਪਣੀ ਕਿਰਪਾ ਕਰ ਦਿੰਦੇ ਹਨ, ਸੇ ਗੁਰ ਸਮਝਾਇਆ, ਉਹਨਾਂ ਨੂੰ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਸਮਝਾ ਦਿੰਦੇ ਹਨ, ਸੋਝੀ ਬਖਸ਼ਦੇ ਹਨ। ਕਹਿੰਦੇ ਬਲਿਹਾਰੀ ਗੁਰ ਆਪਣੇ ਸਦਾ ਸਦਾ ਘੁਮਾਇਆ। ਤੇ ਮੈਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ, ਸਦਾ ਸਦਾ ਘੁਮਾਇਆ ਤੇ ਸਦਾ ਸਦਾ ਵਾਰਨੇ ਜਾਂਦਾ ਹਾਂ, ਸਦੀਵ ਸਦੀਵ ਵਾਰਨੇ ਜਾਂਦਾ ਹਾਂ। ਕਹਿੰਦੇ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ।
ਬਲਿਹਾਰੀ ਗੁਰ ਆਪਣੇ ਸਦਾ ਸਦਾ ਕਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।